ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪਿਛਲੇ ਦਿਨੀ ਇੱਕ ਬਹੁਤ ਹੀ ਦੁਖਦਾਇਕ ਘਟਨਾ ਜਿਹੜੀ ਉਹ ਜੰਮੂ ਕਸ਼ਮੀਰ ਦੇ ਵਿੱਚ ਵਾਪਰੀ, ਜਿੱਥੇ ਇੱਕ ਆਰਮੀ ਦੀ ਜੋ ਗੱਡੀ ਹੈ ਉਹ ਹਾਦਸੇ ਦਾ ਸ਼ਿਕਾਰ ਹੋਈ। ਹਾਦਸਾ ਜਿਹੜਾ ਉਹ ਇਸ ਕਰਕੇ ਵਾਪਰਿਆ ਕਿਉਂਕਿ ਮੌਸਮ ਖਰਾਬ ਹੈ ਤੇ ਲੈਂਡਸਲਾਈਡ ਹੋਣ ਦੇ ਕਰਕੇ ਆਰਮੀ ਦੀ ਇੱਕ ਸਕਾਰਪੀਓ ਗੱਡੀ ਹੈ ਜਿਹੜੀ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਪਹਾੜੀਆਂ ਤੋਂ ਨੀਚੇ ਡਿੱਗਦੀ ਹੈ, ਜਿਸ ਕਰਕੇ ਉਸ ਦੇ ਵਿੱਚ ਮੌਜੂਦ ਦੋ ਜਿਹੜੇ ਆਰਮੀ ਜਵਾਨ ਨੇ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਅਤੇ ਤਿੰਨ ਜਵਾਨ ਇਸ ਸਮੇਂ ਗੰਭੀਰ ਹਾਲਤ ਦੇ ਵਿੱਚ ਨੇ, ਉਹਨਾਂ ਦਾ ਇਲਾਜ ਹੈ ਜਿਹੜਾ ਚੱਲ ਰਿਹਾ ਹੈ। ਇਹ ਦੋ ਨੌਜਵਾਨ ਜੋ ਕਿ ਸ਼ਹੀਦ ਹੋ ਗਏ, ਇੱਕ ਪਠਾਨਕੋਟ ਦੇ ਨਾਲ ਸੰਬੰਧਿਤ ਸੀ ਤੇ ਦੂਸਰਾ ਗੁਰਦਾਸਪੁਰ ਦੇ ਨਾਲ। ਪਠਾਨਕੋਟ ਅਤੇ ਗੁਰਦਾਸਪੁਰ ਦੇ ਇਹਨਾਂ ਨੌਜਵਾਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ, ਸਰਕਾਰੀ ਸਨਮਾਨਾਂ ਦੇ ਨਾਲ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੇ ਨੌਜਵਾਨ ਸੀਗੇ ਇਹ ਅਗਨੀਵੀਰ ਦੇ ਤਹਿਤ ਸਕੀਮ ਦੇ ਤਹਿਤ ਹੈ ਜਿਹੜੇ ਉਹ ਭਰਤੀ ਹੋਏ ਸਨ। ਇਹ ਸਭ ਕੁਝ ਜਦੋਂ ਵਾਪਰਿਆ ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਕਾਫੀ ਗਮਗੀਨ ਮਾਹੌਲ ਹੈ ਜਿਹੜਾ ਉਹ ਵੇਖਣ ਨੂੰ ਮਿਲਿਆ। ਤਾਂ ਸਰਕਾਰ ਹੈ ਜਿਹੜੀ ਉਹ ਖੁਦ ਪਠਾਨਕੋਟ ਦਾ ਜੋ ਨੌਜਵਾਨ ਹੈ ਭਾਨੂ ਪ੍ਰਤਾਪ, ਉਹਨਾਂ ਦੇ ਘਰ ਪਹੁੰਚੀ, ਉਹਨਾਂ ਦੇ ਅੰਤਿਮ ਸੰਸਕਾਰ ਦੇ ਦੌਰਾਨ ਹਾਜ਼ਰੀ ਹੈ ਜਿਹੜੀ ਭਰੀ। ਸੋ ਕਟਾਰੂ ਚੱਕ ਜੋ ਕਿ ਮੰਤਰੀ ਨੇ, ਉਹਨਾਂ ਨੇ ਹਾਜ਼ਰੀ ਭਰੀ ਤੇ ਉਹਨਾਂ ਨੇ ਇਸ ਮੌਕੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਨਾਲ ਹੀ ਉਹਨਾਂ ਤਿੰਨ ਜਵਾਨਾਂ ਦੇ ਲਈ ਵੀ ਸਿਹਤ ਦੀ ਕਾਮਨਾ ਕੀਤੀ ਹੈ ਜੋ ਕਿ ਇਸ ਸਮੇਂ ਸੀਰੀਅਸ ਨੇ। ਪਰ ਨਾਲ ਨਾਲ ਉਹਨਾਂ ਨੇ ਇਸ ਮੌਕੇ ਅਗਨੀਵੀਰ ਸੰਬੰਧਿਤ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਦੀ ਸਕੀਮ ਹੈ ਤੇ ਨਾਲ ਨਾਲ ਉਹਨਾਂ ਨੇ ਇਸ ਨੌਜਵਾਨ, ਇਸ ਸ਼ਹੀਦ ਜਵਾਨ ਦੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਮੰਤਰੀ ਜੀ, ਕੀ ਕਹਿਣਾ ਜੀ ਤੁਹਾਡਾ?
ਅ, ਬੜਾ ਗਮਗੀਨ ਅ, ਮਾਹੌਲ ਹੈ ਔਰ ਸਾਰਿਆਂ ਨੂੰ ਇਸ ਗੱਲ ਦਾ ਸਦਮਾ ਵੀ ਆ ਕਿ ਅ, ਸਾਡੀ ਭਾਰਤੀ ਫੌਜ ਦੇ ਜਾਂਬਾਜ਼ ਯੋਧੇ ਜਿਹੜੇ ਹਮੇਸ਼ਾ ਔਖੀਆਂ ਹਾਲਤਾਂ ਦਾ ਸਾਹਮਣਾ ਕਰਦੇ ਆ, ਸੋ ਉਸ ਕੜੀ ਵਜੋਂ ਉਹਨਾਂ ਹਾਲਤਾਂ 'ਚੋਂ ਦੀ ਇੱਕ ਬੜਾ ਵੱਡਾ ਜਿਹੜਾ ਹਾਦਸਾ ਵਾਪਰਿਆ। ਕੱਲ੍ਹ ਲਦਾਖ ਦੇ ਅੰਦਰ ਜਿਹੜਾ ਲੈਂਡ ਸਲਾਈਡਿੰਗ ਕਰਕੇ ਅ, ਸਾਡੀ ਆਰਮੀ ਦੀ ਅ, ਗੱਡੀ ਦੇ ਉੱਤੇ ਇੱਕ ਵੱਡਾ ਪੱਥਰ ਪਿਆ ਔਰ ਉਹਦੇ ਨਾਲ ਸਾਡੇ ਦੋ ਯੋਧੇ ਜਿਹੜੇ ਆ ਜਿਹੜੇ ਅ, ਉਸੇ ਵੇਲੇ ਅ, ਸ਼ਹੀਦ ਹੋਏ ਆ, ਸੋ ਤਿੰਨ ਅ, ਜ਼ਖਮੀ ਨੇ। ਸੋ ਅੱਜ ਅ, ਪਠਾਨਕੋਟ ਦੇ ਅੰਦਰ ਸ਼ਹੀਦ ਅ, ਭਾਨੂ ਪ੍ਰਤਾਪ ਸਿੰਘ ਜਿਹੜੇ ਲੈਫਟੀਨੈਂਟ ਕਰਨਲ ਸਨ ਆਰਮੀ ਦੇ ਅੰਦਰ, ਉਹ ਅ, ਸ਼ਹਾਦਤ ਦਾ ਜਾਮ ਪੀ ਗਏ ਸਨ। ਸੋ ਅੱਜ ਉਹਨਾਂ ਦੇ ਅ, ਸੰਸਕਾਰ ਵੇਲੇ ਹਜ਼ਾਰਾਂ ਲੋਕ ਉਹਨਾਂ ਨੂੰ ਅ, ਸ਼ਰਧਾ ਸੁਮਨ ਕਰਨ ਲਈ ਆਏ ਆ, ਉਹਨਾਂ ਨੂੰ ਆਪਣੀਆਂ ਅ, ਮਤਲਬ ਜਿਹੜੀਆਂ ਉਹ ਅ, ਇਸ ਦੁੱਖ ਦੀ ਘੜੀ 'ਚ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਅ, ਬੇਸ਼ੱਕ ਉਹ ਅ, ਸਰੀਰਕ ਤੌਰ 'ਤੇ ਅ, ਸਾਡੇ ਦਰਮਿਆਨ ਨਹੀਂ ਰਹੇ, ਪਰ ਇਹ ਭਾਰਤੀ ਫੌਜ ਦੇ ਜਵਾਨ ਜਿਹੜੇ ਹਮੇਸ਼ਾ ਪਲ ਪਲ ਦੁਸ਼ਮਣ ਨਾਲ ਟਕਰਾਉਂਦੇ ਆ, ਦੁਸ਼ਮਣ ਦੀ ਹਰ ਸਥਿਤੀ ਦਾ ਮੁਕਾਬਲਾ ਕਰਦੇ ਆ, ਸੀਨੇ 'ਤੇ ਗੋਲੀਆਂ ਖਾਂਦੇ ਆ ਔਰ ਮਾੜੀਆਂ ਚੰਗੀਆਂ ਹਾਲਤਾਂ ਦੇ ਵਿੱਚੋਂ ਸਫ਼ਰ ਕਰਦਿਆਂ ਹੋਇਆਂ ਵੀ ਕਈ ਵਾਰ ਜ਼ਿੰਦਗੀ ਤੋਂ ਹੱਥ ਧੋਂਦੇ ਆ। ਸੋ ਬੜਾ ਦੁਖਦਾਇਕ ਮਾਹੌਲ ਹੈ ਔਰ ਮੈਂ ਪੰਜਾਬ ਸਰਕਾਰ ਵੱਲੋਂ, ਆਪਣੇ ਵੱਲੋਂ ਵੀ ਜਿੱਥੇ ਉਸ ਜਾਂਬਾਜ਼ ਯੋਧੇ ਨੂੰ ਸਲੂਟ ਕਰਦਾ, ਨਮਨ ਕਰਦਾ ਤੇ ਮੇਰੀ ਹਮਦਰਦੀ ਪੂਰੀ ਤਰ੍ਹਾਂ ਇਸ ਪਰਿਵਾਰ ਦੇ ਨਾਲ ਹੈ। ਸੋ ਜਿੱਥੇ ਕਿਤੇ ਵੀ ਸਾਡੀ ਲੋੜ ਹੋਵੇ ਪਰਿਵਾਰ ਨੂੰ, ਅਸੀਂ ਮਿਲਾਂਗੇ ਵੀ, ਜਾਵਾਂਗੇ ਵੀ, ਆਪਣਾ ਪਰਿਵਾਰ ਹੈ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇਸ ਕਿਸਮ ਦੀ ਸਥਿਤੀ ਦੇ ਅੰਦਰ ਉਸ ਪਰਿਵਾਰ ਦੇ ਨਾਲ ਵੱਧ ਤੋਂ ਵੱਧ ਖੜਿਆ ਜਾਵੇ। ਸੋ ਇਹ ਭਾਰਤੀ ਫੌਜ ਦੇ ਜਵਾਨ ਨੇ ਜਿਹੜੇ ਰਾਤਾਂ ਨੂੰ ਜਾਗਦੇ ਆ ਤੇ ਅਸੀਂ ਮਤਲਬ ਸੌਂਦੇ ਹਾਂ। ਸੋ ਉਹਨਾਂ ਨੂੰ ਸਲੂਟ ਹੈ ਔਰ ਸਾਨੂੰ ਗਰਵ ਹੈ ਆਪਣੀ ਫੌਜ ਦੇ ਉੱਤੇ, ਜਿਹੜੀ ਹਮੇਸ਼ਾ ਸਾਡੇ ਦੁਸ਼ਮਣਾਂ ਦੇ ਖਿਲਾਫ ਲੜਨ ਦੇ ਲਈ ਦ੍ਰਿੜ ਸੰਕਲਪ ਰਹਿੰਦੀ ਹੈ।
ਮੰਤਰੀ ਜੀ, ਕੀ ਕਹਿਣਾ ਜੀ ਤੁਹਾਡਾ?
ਬੜਾ ਗਮਗੀਨ ਮਾਹੌਲ ਹੈ ਔਰ ਸਾਰਿਆਂ ਨੂੰ ਇਸ ਗੱਲ ਦਾ ਸਦਮਾ ਵੀ ਆ ਕਿ ਸਾਡੀ ਭਾਰਤੀ ਫੌਜ ਦੇ ਜਾਂਬਾਜ਼ ਯੋਧੇ ਜਿਹੜੇ ਹਮੇਸ਼ਾ ਔਖੀਆਂ ਹਾਲਤਾਂ ਦਾ ਸਾਹਮਣਾ ਕਰਦੇ ਆ। ਸੋ ਉਸ ਕੜੀ ਵਜੋਂ ਉਹਨਾਂ ਹਾਲਤਾਂ 'ਚੋਂ ਦੀ ਇੱਕ ਬੜਾ ਵੱਡਾ ਜਿਹੜਾ ਹਾਦਸਾ ਵਾਪਰਿਆ ਕੱਲ੍ਹ ਲਦਾਖ ਦੇ ਅੰਦਰ, ਜਿਹੜਾ ਲੈਂਡ ਸਲਾਈਡਿੰਗ ਕਰਕੇ ਸਾਡੀ ਆਰਮੀ ਦੀ ਗੱਡੀ ਦੇ ਉੱਤੇ ਇੱਕ ਵੱਡਾ ਪੱਥਰ ਪਿਆ ਔਰ ਉਹਦੇ ਨਾਲ ਸਾਡੇ ਦੋ ਯੋਧੇ ਜਿਹੜੇ ਆ ਜਿਹੜੇ ਉਸੇ ਵੇਲੇ ਸ਼ਹੀਦ ਹੋਏ ਆ। ਸੋ ਤਿੰਨ ਜ਼ਖਮੀ ਨੇ। ਸੋ ਅੱਜ ਪਠਾਨਕੋਟ ਦੇ ਅੰਦਰ ਸ਼ਹੀਦ ਭਾਨੂ ਪ੍ਰਤਾਪ ਸਿੰਘ, ਜਿਹੜੇ ਲੈਫਟੀਨੈਂਟ ਕਰਨਲ ਸਨ ਆਰਮੀ ਦੇ ਅੰਦਰ, ਉਹ ਸ਼ਹਾਦਤ ਦਾ ਜਾਮ ਪੀ ਗਏ ਸਨ। ਸੋ ਅੱਜ ਉਹਨਾਂ ਦੇ ਸੰਸਕਾਰ ਵੇਲੇ ਹਜ਼ਾਰਾਂ ਲੋਕ ਉਹਨਾਂ ਨੂੰ ਸ਼ਰਧਾ ਸੁਮਨ ਕਰਨ ਲਈ ਆਏ ਆ। ਉਹਨਾਂ ਨੂੰ ਆਪਣੀਆਂ ਮਤਲਬ ਜਿਹੜੀਆਂ ਉਹ ਇਸ ਦੁੱਖ ਦੀ ਘੜੀ 'ਚ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਬੇਸ਼ੱਕ ਉਹ ਸਰੀਰਕ ਤੌਰ 'ਤੇ ਸਾਡੇ ਦਰਮਿਆਨ ਨਹੀਂ ਰਹੇ, ਪਰ ਇਹ ਭਾਰਤੀ ਫੌਜ ਦੇ ਜਵਾਨ ਜਿਹੜੇ ਹਮੇਸ਼ਾ ਪਲ ਪਲ ਦੁਸ਼ਮਣ ਨਾਲ ਟਕਰਾਉਂਦੇ ਆ, ਦੁਸ਼ਮਣ ਦੀ ਹਰ ਸਥਿਤੀ ਦਾ ਮੁਕਾਬਲਾ ਕਰਦੇ ਆ, ਸੀਨੇ 'ਤੇ ਗੋਲੀਆਂ ਖਾਂਦੇ ਆ ਔਰ ਮਾੜੀਆਂ ਚੰਗੀਆਂ ਹਾਲਤਾਂ ਦੇ ਵਿੱਚੋਂ ਸਫ਼ਰ ਕਰਦਿਆਂ ਹੋਇਆਂ ਵੀ ਕਈ ਵਾਰ ਜ਼ਿੰਦਗੀ ਤੋਂ ਹੱਥ ਧੋਂਦੇ ਆ। ਸੋ ਬੜਾ ਦੁਖਦਾਇਕ ਮਾਹੌਲ ਆ ਔਰ ਮੈਂ ਪੰਜਾਬ ਸਰਕਾਰ ਵੱਲੋਂ, ਆਪਣੇ ਵੱਲੋਂ ਵੀ ਜਿੱਥੇ ਉਸ ਜਾਂਬਾਜ਼ ਯੋਧੇ ਨੂੰ ਸਲੂਟ ਕਰਦਾ, ਨਮਨ ਕਰਦਾ ਤੇ ਮੇਰੀ ਹਮਦਰਦੀ ਪੂਰੀ ਤਰ੍ਹਾਂ ਇਸ ਪਰਿਵਾਰ ਦੇ ਨਾਲ ਹੈ। ਸੋ ਜਿੱਥੇ ਕਿਤੇ ਵੀ ਸਾਡੀ ਲੋੜ ਹੋਵੇ ਪਰਿਵਾਰ ਨੂੰ, ਅਸੀਂ ਮਿਲਾਂਗੇ ਵੀ, ਜਾਵਾਂਗੇ ਵੀ, ਆਪਣਾ ਪਰਿਵਾਰ ਹੈ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇਸ ਕਿਸਮ ਦੀ ਸਥਿਤੀ ਦੇ ਅੰਦਰ ਉਸ ਪਰਿਵਾਰ ਦੇ ਨਾਲ ਵੱਧ ਤੋਂ ਵੱਧ ਖੜਿਆ ਜਾਵੇ। ਸੋ ਇਹ ਭਾਰਤੀ ਫੌਜ ਦੇ ਜਵਾਨ ਨੇ ਜਿਹੜੇ ਰਾਤਾਂ ਨੂੰ ਜਾਗਦੇ ਆ ਤੇ ਅਸੀਂ ਮਤਲਬ ਸੌਂਦੇ ਹਾਂ। ਸੋ ਉਹਨਾਂ ਨੂੰ ਸਲੂਟ ਹੈ ਔਰ ਸਾਨੂੰ ਗਰਵ ਹੈ ਆਪਣੀ ਫੌਜ ਦੇ ਉੱਤੇ, ਜਿਹੜੀ ਹਮੇਸ਼ਾ ਸਾਡੇ ਦੁਸ਼ਮਣਾਂ ਦੇ ਖਿਲਾਫ ਲੜਨ ਦੇ ਲਈ ਦ੍ਰਿੜ ਸੰਕਲਪ ਰਹਿੰਦੀ ਹੈ।
ਮੰਤਰੀ ਜੀ, ਕੀ ਕਹਿਣਾ ਜੀ ਤੁਹਾਡਾ?
ਅ, ਬੜਾ ਗਮਗੀਨ ਅ, ਮਾਹੌਲ ਹੈ ਔਰ ਸਾਰਿਆਂ ਨੂੰ ਇਸ ਗੱਲ ਦਾ ਸਦਮਾ ਵੀ ਆ ਕਿ ਅ, ਸਾਡੀ ਭਾਰਤੀ ਫੌਜ ਦੇ ਜਾਂਬਾਜ਼ ਯੋਧੇ ਜਿਹੜੇ ਹਮੇਸ਼ਾ ਔਖੀਆਂ ਹਾਲਤਾਂ ਦਾ ਸਾਹਮਣਾ ਕਰਦੇ ਆ, ਸੋ ਉਸ ਕੜੀ ਵਜੋਂ ਉਹਨਾਂ ਹਾਲਤਾਂ 'ਚੋਂ ਦੀ ਇੱਕ ਬੜਾ ਵੱਡਾ ਜਿਹੜਾ ਹਾਦਸਾ ਵਾਪਰਿਆ। ਕੱਲ੍ਹ ਲਦਾਖ ਦੇ ਅੰਦਰ ਜਿਹੜਾ ਲੈਂਡ ਸਲਾਈਡਿੰਗ ਕਰਕੇ ਅ, ਸਾਡੀ ਆਰਮੀ ਦੀ ਅ, ਗੱਡੀ ਦੇ ਉੱਤੇ ਇੱਕ ਵੱਡਾ ਪੱਥਰ ਪਿਆ ਔਰ ਉਹਦੇ ਨਾਲ ਸਾਡੇ ਦੋ ਯੋਧੇ ਜਿਹੜੇ ਆ ਜਿਹੜੇ ਅ, ਉਸੇ ਵੇਲੇ ਅ, ਸ਼ਹੀਦ ਹੋਇਆ, ਸੋ ਤਿੰਨ ਅ, ਜ਼ਖਮੀ ਨੇ। ਸੋ ਅੱਜ ਅ, ਪਠਾਨਕੋਟ ਦੇ ਅੰਦਰ ਸ਼ਹੀਦ ਅ, ਭਾਨੂ ਪ੍ਰਤਾਪ ਸਿੰਘ, ਜਿਹੜੇ ਲੈਫਟੀਨੈਂਟ ਕਰਨਲ ਸਨ ਆਰਮੀ ਦੇ ਅੰਦਰ, ਉਹ ਅ, ਸ਼ਹਾਦਤ ਦਾ ਜਾਮ ਪੀ ਗਏ ਸਨ। ਸੋ ਅੱਜ ਉਹਨਾਂ ਦੇ ਅ, ਸੰਸਕਾਰ ਵੇਲੇ ਹਜ਼ਾਰਾਂ ਲੋਕ ਉਹਨਾਂ ਨੂੰ ਅ, ਸ਼ਰਧਾ ਸੁਮਨ ਕਰਨ ਲਈ ਆਏ ਆ, ਉਹਨਾਂ ਨੂੰ ਆਪਣੀਆਂ ਅ, ਮਤਲਬ ਜਿਹੜੀਆਂ ਉਹ ਅ, ਇਸ ਦੁੱਖ ਦੀ ਘੜੀ 'ਚ ਉਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਅ, ਬੇਸ਼ੱਕ ਉਹ ਅ, ਸਰੀਰਕ ਤੌਰ ਤੇ ਅ, ਸਾਡੇ ਦਰਮਿਆਨ ਨਹੀਂ ਰਹੇ, ਪਰ ਇਹ ਭਾਰਤੀ ਫੌਜ ਦੇ ਜਵਾਨ ਜਿਹੜੇ ਹਮੇਸ਼ਾ ਪਲ ਪਲ ਦੁਸ਼ਮਣ ਨਾਲ ਟਕਰਾਉਂਦੇ ਆ, ਦੁਸ਼ਮਣ ਦੀ ਹਰ ਸਥਿਤੀ ਦਾ ਮੁਕਾਬਲਾ ਕਰਦੇ ਆ, ਸੀਨੇ ਤੇ ਗੋਲੀਆਂ ਖਾਂਦੇ ਆ ਔਰ ਮਾੜੀਆਂ ਚੰਗੀਆਂ ਹਾਲਤਾਂ ਦੇ ਵਿੱਚੋਂ ਸਫ਼ਰ ਕਰਦਿਆਂ ਹੋਇਆਂ ਵੀ ਕਈ ਵਾਰ ਜ਼ਿੰਦਗੀ ਤੋਂ ਹੱਥ ਧੋਂਦੇ ਆ। ਸੋ ਅ, ਬੜਾ ਦੁਖਦਾਇਕ ਮਾਹੌਲ ਆ ਔਰ ਮੈਂ ਪੰਜਾਬ ਸਰਕਾਰ ਵੱਲੋਂ, ਆਪਣੇ ਵੱਲੋਂ ਵੀ ਜਿੱਥੇ ਉਸ ਅ, ਜਾਂਬਾਜ਼ ਯੋਧੇ ਨੂੰ ਸਲੂਟ ਕਰਦਾ, ਨਮਨ ਕਰਦਾ ਤੇ ਮੇਰੀ ਹਮਦਰਦੀ ਅ, ਪੂਰੀ ਤਰ੍ਹਾਂ ਇਸ ਪਰਿਵਾਰ ਦੇ ਨਾਲ ਹੈ। ਸੋ ਜਿੱਥੇ ਕਿਤੇ ਵੀ ਸਾਡੀ ਲੋੜ ਹੋਵੇ ਪਰਿਵਾਰ ਨੂੰ, ਅਸੀਂ ਮਿਲਾਂਗੇ ਵੀ, ਜਾਵਾਂਗੇ ਵੀ, ਆਪਣਾ ਪਰਿਵਾਰ ਹੈ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇਸ ਕਿਸਮ ਦੀ ਅ, ਸਥਿਤੀ ਦੇ ਅੰਦਰ ਉਸ ਪਰਿਵਾਰ ਦੇ ਨਾਲ ਵੱਧ ਤੋਂ ਵੱਧ ਖੜਿਆ ਜਾਵੇ। ਸੋ ਇਹ ਭਾਰਤੀ ਅ, ਫੌਜ ਦੇ ਜਵਾਨ ਨੇ ਜਿਹੜੇ ਅ, ਰਾਤਾਂ ਨੂੰ ਜਾਗਦੇ ਆ ਤੇ ਅਸੀਂ ਅ, ਮਤਲਬ ਸੌਂਦੇ ਆ। ਸੋ ਉਹਨਾਂ ਨੂੰ ਸਲੂਟ ਹੈ ਔਰ ਸਾਨੂੰ ਗਰਵ ਹੈ ਆਪਣੀ ਫੌਜ ਦੇ ਉੱਤੇ, ਜਿਹੜੀ ਹਮੇਸ਼ਾ ਸਾਡੇ ਅ, ਦੁਸ਼ਮਣਾਂ ਦੇ ਖਿਲਾਫ ਲੜਨ ਦੇ ਲਈ ਅ, ਦ੍ਰਿੜ ਸੰਕਲਪ ਰਹਿੰਦੀ ਹੈ।
ਸੋ ਤੁਸੀਂ ਸੁਣਿਆ ਹੈ ਕਿ ਕਟਾਰੂ ਚੱਕ ਜਿਹੜੇ ਕਿ ਉਚੇਚੇ ਤੌਰ ਦੇ ਉੱਪਰ ਪਹੁੰਚੇ ਹੋਏ ਸਨ ਉਸ ਸ਼ਹੀਦ ਦੇ ਘਰ, ਪਰਿਵਾਰ ਦਾ ਸਾਥ ਦੇਣ ਦੇ ਲਈ, ਪਰਿਵਾਰ ਨੂੰ ਹੌਸਲਾ ਦੇਣ ਦੇ ਲਈ। ਸੋ ਅੱਗੇ ਸਰਕਾਰ ਇਹਨਾਂ ਦੀ ਕਿਸ ਤਰ੍ਹਾਂ ਮਦਦ ਕਰੇਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵੀ ਵੱਡੇ ਪੱਧਰ ਦੇ ਉੱਪਰ ਜਵਾਨਾਂ ਦੀ ਸ਼ਹਾਦਤ ਦੇ ਸਬੰਧ ਦੇ ਵਿੱਚ ਜਿਹੜਾ ਉਚੇਚੇ ਤੌਰ ਤੇ ਮਦਦ ਦਾ ਐਲਾਨ ਹੈ ਜਿਹੜਾ ਉਹ ਹਰ ਵਾਰ ਕੀਤਾ ਜਾਂਦਾ। ਸੋ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਕਿਸ ਤਰ੍ਹਾਂ ਦੀ ਮਦਦ ਇਸ ਪਰਿਵਾਰ ਦੀ ਕਰਦੀ ਹੈ।